ਜਿਹੜੀ ਆਪਾਂ ਡਿਸਕਸ ਕਰ ਰਹੇ ਸੀ ਬਈ ਕੁਛ ਸਾਨੂੰ ਇਹ ਪਤਾ ਲੱਗਿਆ ਕਿ ਕੁਛ ਚੱਲ ਰਿਹਾ ਵੀ ਡੱਲੇਵਾਲ ਸਾਹਿਬ ਨੇ ਸਰਕਾਰੀ ਟੀਮ ਨੂੰ ਮਨਾ ਕਰਤਾ, ਉਹ ਟੈਸਟ ਨਹੀਂ ਦੇ ਰਹੇ। ਇਹੋ ਜਿਹੀ ਗੱਲ ਕੋਈ ਨਹੀਂ। ਅਸੀਂ ਮੰਗ ਕੀ ਕਰ ਰਹੇ ਹਾਂ? ਅਸੀਂ ਮੰਗ ਇਹ ਕਰ ਰਹੇ ਹਾਂ ਕਿ ਡੱਲੇਵਾਲ ਸਾਹਿਬ ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ, ਤਿੰਨ ਚਾਰ ਦਿਨ ਉਹ ਹਸਪੀਟਲ 'ਚ ਰਹੇ ਨੇ, ਉਹ ਰਿਪੋਰਟਾਂ ਵੀ ਸਰਕਾਰ ਕੋਲੇ ਆ। ਉਦੋਂ ਜਿਹੜੀ ਰੋਜ਼ ਟੀਮ ਚੈੱਕਅਪ ਕਰਦੀ ਆ, ਉਹ ਵੀ ਸਰਕਾਰ ਕੋਲੇ ਆ। ਬਈ ਉਹ ਜਨਤਕ ਹੋ ਜਾਣ ਜਿਹੜੀ ਸਰਕਾਰ ਕੋਲੇ ਰਿਪੋਰਟਾਂ ਵੀ ਹੁਣ ਤੱਕ ਉਹਨਾਂ ਦੀ ਪੋਜੀਸ਼ਨ ਕੀ ਹੈ। ਇਧਰੋਂ ਸਵੈਮਾਨ ਵਾਲੀ ਟੀਮ ਵੱਲੋਂ ਤਾਂ ਹੋ ਰਿਹਾ, ਸਰਕਾਰ ਨੇ ਮੰਨਣਾ ਨਹੀਂ। ਸਰਕਾਰ ਤਾਂ ਇਹ ਕਹਿ ਦਿੰਦੀ ਵੀ ਇਹਨਾਂ ਤੋਂ ਕਹਾਇਆ ਗਿਆ ਜੀ। ਅਸਲ ਰਿਪੋਰਟ ਆ, ਨਾ ਮੈਂ ਬੋਲ ਕੇ ਕੁਝ ਕਹਿ ਸਕਦਾ, ਨਾ ਸਵੈਮਾਨ ਟੀਮ ਕਰ ਸਕਦੇ, ਨਾ ਇਹ ਡਾਕਟਰ ਸਾਹਿਬ ਇਹ ਕਰ ਸਕਦੇ ਆ। ਜਿਹੜੀ ਸੱਚਾਈ ਆ ਉਹ ਤਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਇੰਨੀ ਕੁ ਬੇਨਤੀ ਕੀਤੀ ਹੈ, ਇਹਨੂੰ ਪ੍ਰਵਾਨ ਕਰੋ। ਸਰਕਾਰ ਨਾਲ ਤੁਸੀਂ ਉੱਚ ਅਧਿਕਾਰੀ ਆਪਦੇ ਡਾਕਟਰਾਂ ਸਾਹਿਬ ਨਾਲ ਉਹਨਾਂ ਨੂੰ ਕਹੀ ਉਹਨਾਂ ਦੀ ਮੰਗ ਇਹ ਆ ਕਿ ਹੁਣ ਤੱਕ ਦੇ ਜਿਹੜੇ ਆਪਾਂ ਟੈਸਟ ਲੈਤੇ ਆ, ਉਹ ਜਨਤਕ ਕਰਕੇ ਦੁਬਾਰਾ ਫਿਰ ਟੈਸਟ ਦੇ ਦਿਆਂਗੇ, ਕੋਈ ਰੌਲਾ ਨਹੀਂ ਹੈਗਾ। ਇਹ ਜ਼ਰੂਰ ਹੈ ਨਾ, ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ। ਠੀਕ ਠੀਕ।
ਅੱਛਾ ਸਰ, ਕੀ ਅ, ਇਹਨਾਂ ਵੱਲੋਂ ਕਿਹਾ ਗਿਆ ਡਾਕਟਰਾਂ ਦੀ ਟੀਮ ਜਿਹੜੀ ਹੁਣ ਆਈ ਹੈ ਸਰਕਾਰੀ?
ਨਹੀਂ, ਇਹਨਾਂ ਨੇ ਡਾਕਟਰਾਂ ਨੇ ਕੁਝ ਨਹੀਂ ਕਿਹਾ। ਉਹ ਸਾਰੀ ਇੱਕ ਤਾਲਮੇਲ ਬਣਾਉਣ ਦੇ ਚ ਆਏ ਆ ਕਿ ਸਾਡਾ ਤਾਲਮੇਲ ਸਾਂਝਾ ਬਣ ਜੇ, ਕੋਈ ਇਹ ਨਾ ਆਵੇ ਵੀ ਇਹ ਟੀਮ ਅਸੀਂ ਕੁਝ ਹੋਰ ਬੋਲ ਰਹੇ ਹਾਂ, ਸਵੈਮਾਨ ਦੀ ਟੀਮ ਹੋਰ ਬੋਲ ਰਹੀ ਹੈ, ਸਰਕਾਰੀ ਡਾਕਟਰ ਕੁਝ ਹੋਰ ਬੋਲ ਰਹੇ ਆ। ਮੈਂ ਅਸੀਂ ਇਹਨਾਂ ਨੂੰ ਮੰਗ ਇੱਕ ਜ਼ਰੂਰ ਰੱਖੀ ਹੈ ਕਿ ਵੀ ਜਿਹੜੀ ਹੁਣ ਤੱਕ ਦੇ ਟੈਸਟ ਲੈਤੇ ਨੇ, ਅਸੀਂ ਮਨਾ ਨਹੀਂ ਕੀਤਾ, ਉਹ ਸਾਰੇ ਇਹਨਾਂ ਕੋਲੇ ਹੈਗੇ, ਵੀ ਉਹ ਥੋੜੇ ਜਿਹੇ ਜਨਤਕ ਕੀਤੇ ਜਾਣ। ਸਵੈਮਾਨ ਨੇ ਟੀਮ ਨੇ ਜਨਤਕ ਕੀਤੇ ਆ, ਆਪ ਹੀ ਦੀ ਤਾਲਮੇਲ ਖਾਂਦੇ ਆ।
ਸਰਕਾਰੀ ਅ, ਜਿਹੜੀ ਡਾਕਟਰਾਂ ਟੀਮ ਆ ਰਹੀ ਆ, ਕੀ ਉਹ ਕਿਸ ਚੀਜ਼ ਦੀ ਅ, ਮੰਗ ਕਰ ਰਹੇ ਨੇ? ਕਿ ਮੈਡੀਕਲ ਜਿਵੇਂ ਟੈਸਟ, ਖੂਨ ਸੈਂਪਲ ਲੈਣੇ ਨੇ, ਉਹ ਨਹੀਂ ਮਿਲ ਰਹੇ ਉਹਨਾਂ ਨੂੰ ਜਾਂ ਕਿਸ ਚੀਜ਼-
ਨਹੀਂ ਨਹੀਂ, ਹੁਣ ਤੱਕ ਤਾਂ ਮਨੇ ਨਹੀਂ ਕੀਤੇ, ਅੱਜ ਤੱਕ ਤਾਂ ਕੋਈ ਮਨੇ ਨਹੀਂ ਕੀਤਾ। ਸਾਰੇ ਟੈਸਟ ਇਹਨਾਂ ਕੋਲੇ ਨੇ, ਜੋ ਵੀ ਇਹਨਾਂ ਨੇ ਕਰਨੇ ਚਾਹੇ, ਜੋ ਇਹਨਾਂ ਨੂੰ ਕਿਹਾ, ਜੋ ਇਹਨਾਂ ਦੀ ਡਿਊਟੀ ਲੱਗੀ, ਉਹ ਕਰੇ ਇਹਨਾਂ ਨੇ।
ਫਿਰ ਪੁਲਿਸ ਕੌਣ ਸੰਪਰਕ ਕਰ ਰਹੀ ਸੀ ਤੁਹਾਡੇ ਨਾਲ ਇਹਨਾਂ ਦੇ ਆਉਣ ਤੋਂ ਪਹਿਲਾਂ?
ਮੈਂ ਇਹੀ ਤੋਂ ਮੈਂ ਕਹਿੰਦਾ ਵੀ ਬਾਹਰ ਚੱਲ ਰਹੇ, ਮੈਂ ਹੁਣ ਵੀ ਇੱਥੇ ਸੁਣਿਆ ਵੀ ਕੋਈ ਮੈਸੇਜ ਇਹੋ ਜਿਹਾ ਵੀ ਚੱਲ ਰਿਹਾ ਵੀ ਪੰਜਾਬ ਪੁਲਿਸ ਆ ਰਹੀ ਹੈ, ਪ੍ਰਧਾਨ ਜੀ ਨੂੰ ਚੱਕਣ ਤੇ ਆ ਰਹੀ ਹੈ, ਉਹਦੇ ਮੂਹਰੋਂ ਟੀਮ ਆ ਰਹੀ ਹੈ, ਹਨਾ। ਇਹੋ ਜਿਹੇ ਹਾਲਾਤ ਹਜੇ ਕੁਛ ਨਹੀਂ ਗੇ। ਅਸੀਂ ਡਿਸਕਸ ਕਰ ਰਹੇ ਹਾਂ, ਤਾਲਮੇਲ ਬਣਾਉਣ ਦੇ ਵਿੱਚ ਸਾਡਾ ਕੁਛ ਹੈਗੀ ਆ ਕਿ ਇਹਨੇ ਇਹ ਵੀ ਡਾਕਟਰ ਸਾਹਿਬ ਨੇ, ਚਲੋ ਭਾਵੇਂ ਇਧਰੋਂ ਸਵੈਮਾਨ ਦੀ ਟੀਮ 'ਚ ਕੰਮ ਕਰਦੇ ਨੇ, ਇਹਨਾਂ ਦੀ ਵੀ ਡਿਊਟੀ ਲੱਗੀ ਹੋਈ ਸਰਕਾਰ ਤੌਰ ਤੇ, ਪਰ ਬਾਜਵੀਂ ਟੀਮ ਜੋ ਉਹਦੇ ਟੈਸਟ ਆ, ਟੈਸਟ ਤਾਂ ਇੱਕੋ ਹੀ ਹੈ ਨਾ। ਟੈਸਟ ਨੇ ਖੂਨ ਨੇ ਤਾਂ ਇੱਕੋ ਹੀ ਟੈਸਟ ਦੇਣੇ ਆ, ਨਾ ਇਹਨਾਂ ਦੀ ਟੀਮ ਨੇ ਕੁਝ ਕਰਨਾ, ਨਾ ਇਹਨਾਂ ਦੇ ਕਰਨੇ। ਉਹ ਜਦੋਂ ਜਨਤਕ ਜਾਊਗੀ, ਲੋਕਾਂ 'ਚ ਜਾਊਗੀ, ਵਾਕਿਆ ਉਹਦੀ ਜਿਹੜਾ ਸਾਰਾ ਸਥਿਤੀ ਸਾਹਮਣੇ ਆ। ਠੀਕ ਇਸ ਕਰਕੇ।